ਮੈਂ ਆਖਿਆ ਨਾ ਵੀ ਭਾਈ ਦਇਆ ਸਿੰਘ ਨੇ ਆਖਿਆ ਵੀ ਤੂੰ ਕੀ ਦੇਂਗਾ? ਤੇ ਬਹੁਤਿਆਂ ਨੇ ਕਹਿਣਾ ਵੀ ਆ ਗਿਆਨੀ ਫੜਾਂ ਬੜੀਆਂ ਮਾਰਦਾ, ਬੁੜਕ ਬੁੜਕ ਕਥਾ ਕਰਦਾ ਹੈ। ਇਹ ਕਦੇ ਹੋ ਸਕਦਾ ਵੀ ਉਹਨੇ ਗੁਰੂ ਪਾਤਸ਼ਾਹ ਨੂੰ ਤੂੰ ਆਖਿਆ ਹੋਵੇ? ਅਸੀਂ ਤਾਂ ਜਦੋਂ ਬੁਲਾਉਂਦੇ ਆ ਤੁਸੀਂ ਕਰਕੇ ਬੁਲਾਉਂਦੇ, ਤੇ ਉਹਨੂੰ ਇੰਨੀ ਸੈਂਸ ਨਹੀਂ ਸੀ। ਨਹੀਂ ਨਹੀਂ, ਇਸ ਗੱਲ ਵਿੱਚ ਰਾਜ ਹੈ। ਤੁਸੀਂ ਦਾ ਭਾਵ ਹੁੰਦਾ ਬਹੁਤੇ, ਤੂੰ ਦਾ ਭਾਵ ਇੱਕ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਵਰਗਾ ਹੋਰ ਕੋਈ ਹੈ ਨਹੀਂ, ਤੇ ਉਹਨੂੰ ਤੁਸੀਂ ਕਿਵੇਂ ਕਹੇ? ਤੂੰ ਦਾ ਅਰਥ ਹੁੰਦਾ ਇੱਕ। ਆਪਾਂ ਅਰਦਾਸ ਕਰਦੇ ਆਂ, ਆਪਾਂ ਇੱਕ ਦੂਜੇ ਨੂੰ ਮਿਲਦੇ ਆਂ, ਭੈਣ ਭਰਾ ਵੱਡੇ ਛੋਟੇ, ਤੇ ਸਾਡੇ ਬੋਲਣ ਦਾ ਟ੍ਰੈਂਡ ਹੈ ਵੀ ਭੈਣ ਜੀ ਤੁਸੀਂ ਕਦੋਂ ਆਏ ਹੋ, ਗਿਆਨੀ ਜੀ ਤੁਸੀਂ ਕਦੋਂ ਆਏ? ਜੇ ਆਖੇ ਨਾ ਗਿਆਨੀ ਤੂੰ ਕਦੋਂ ਆਇਆ, ਤੇ ਗਿਆਨੀ ਨੂੰ ਤਾਪ ਚੜ੍ਹ ਜਾਂਦਾ, ਉਹਦਾ ਮੱਚ ਜਾਂਦਾ ਵੀ ਇਹਨੂੰ ਬੋਲਣ ਦੀ ਸੈਂਸ ਨਹੀਂ, ਤੂੰ ਤੂੰ ਕਰਕੇ ਬੁਲਾਉਂਦਾ। ਨਹੀਂ ਨਹੀਂ, ਤੂੰ ਦਾ ਭਾਵ ਹੈ ਯੂਨੀਕ, ਕੇਵਲ ਤੇ ਕੇਵਲ ਇੱਕ। ਤੇਰਾ ਸਰੀਕ ਕੋ ਨਾਹੀ, ਜਿਸ ਨੂੰ ਲਵੇ ਲਾਏ ਸੁਣਾਇਆ। ਇਹ ਵਾਹਿਗੁਰੂ, ਠਾਕੁਰ ਦਾ ਭਾਵ ਹੁੰਦਾ ਪੈਦਾ ਕਰਨ ਵਾਲਾ, ਪਾਲਣਾ ਕਰਨ ਵਾਲਾ ਤੇ ਲੈਤਾ ਕਰਨ ਵਾਲਾ। ਜਿਹੜੀ ਗੁਰਬਾਣੀ ਹੈ ਨਾ, ਤੁਸੀਂ ਧਿਆਨ ਦਿਆ ਜੇ, ਆਪਾਂ ਸੁਚੇਤ ਹੋ ਕੇ ਪੜ੍ਹਦੇ ਨਹੀਂ। ਸਾਰੀ ਗੁਰਬਾਣੀ ਵਿੱਚ ਤੁਹਾਨੂੰ ਠੱਠੇ ਨੂੰ ਕੰਨਾ, ਕੱਕਾ ਤੇ ਰਾਰਾ ਠਾਕੁਰ ਨਹੀਂ ਮਿਲੇਗਾ। ਸਾਰੀ ਬਾਣੀ ਪੜ੍ਹ ਲਓ, ਜਦੋਂ ਵੀ ਆਵੇਗਾ ਨਾ, ਕੱਕੇ ਥੱਲੇ ਔਂਕੜ ਹੋਵੇਗਾ। ਜੇ ਔਂਕੜ ਨਾ ਹੋਵੇ, ਇਹਦਾ ਅਰਥ ਬਣਦਾ ਜੇ ਪੱਥਰ ਦੀ ਮੂਰਤੀ ਵਾਲਾ ਠਾਕੁਰ। ਲੇਕਿਨ ਔਂਕੜ ਲੱਗਣ ਦੇ ਨਾਲ ਇਹ ਪੈਦਾ ਕਰਨ ਵਾਲਾ, ਪਾਲਣਾ ਕਰਨ ਵਾਲਾ ਤੇ ਲੈਤਾ ਕਰਨ ਵਾਲਾ। ਇਸ ਕਰਕੇ ਉਹਨੂੰ ਆਖਿਆ, ਤੂੰ ਠਾਕੁਰ ਤੁਮ ਪੈ ਅਰਦਾਸ, ਤੂੰ ਪੈਦਾ ਕਰਨ ਵਾਲਾ ਹੈ, ਤੂੰ ਪਾਲਣਾ ਕਰਨ ਵਾਲਾ ਹੈ, ਲੈਤਾ ਕਰਨ ਵਾਲਾ ਹੈ, ਤੇ ਮੈਂ ਤੇਰੇ ਅੱਗੇ ਅਰਦਾਸ ਕਰਦਾ ਈ। ਇਹ ਨਹੀਂ ਵੀ ਜਣੇ ਖਣੇ ਅੱਗੇ।